ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦੇ ਵਿੱਚ ਵਿਦੇਸ਼ ਜਾਣ ਦਾ ਰੁਝਾਨ ਲਗਾਤਾਰ ਜਾਰੀ ਹੈ। ਵਿਦੇਸ਼ ਦੀ ਧਰਤੀ ਦੇ ਉੱਤੇ ਜਾ ਕੇ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੇ ਨੇ, ਆਪਣਾ ਭਵਿੱਖ ਹੈ ਜਿਹੜਾ ਉਹ ਉਜਵਲ ਕਰਨਾ ਚਾਹੁੰਦੇ ਨੇ। ਪਰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵਿੱਚ ਰੁਝਾਨ ਵੱਧ ਰਿਹਾ ਹੈ, ਉਸੇ ਤਰੀਕੇ ਦੇ ਨਾਲ ਫਰਜ਼ੀ ਏਜੰਟ ਨੇ ਜਿਹੜੇ, ਉਹਨਾਂ ਦੇ ਵੱਲੋਂ ਵੀ ਆਪਣੇ ਸ਼ਿਕੰਜੇ ਲਗਾਤਾਰ ਕੱਸੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਵੀ ਜਿਸ ਤਰੀਕੇ ਦੇ ਨਾਲ ਜਿਹੜੇ ਸਟੂਡੈਂਟਸ ਬਾਹਰਲੀ ਧਰਤੀ ਤੇ ਜਾਣਾ ਚਾਹੁੰਦੇ ਨੇ, ਵਿਦੇਸ਼ ਦੀ ਧਰਤੀ ਤੇ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਨੇ, ਉਹਨਾਂ ਦੀ ਮਜਬੂਰੀ ਦਾ ਨਾਜਾਇਜ਼ ਫਾਇਦਾ ਚੁੱਕਿਆ ਜਾਂਦਾ ਹੈ। ਫਰਜ਼ੀ ਆਫਰ ਲੈਟਰ ਦੇ ਕੇ ਉਹਨਾਂ ਨੂੰ ਵਿਦੇਸ਼ ਦੀ ਧਰਤੀ ਤੇ ਭੇਜ ਦਿੱਤਾ ਜਾਂਦਾ ਹੈ। ਅਜਿਹਾ ਹੀ ਮਾਮਲਾ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਇੱਕ ਫਰਜ਼ੀ ਏਜੰਟ ਦੇ ਵੱਲੋਂ 700 ਸਟੂਡੈਂਟਸ ਨੂੰ ਕੈਨੇਡਾ ਦੀ ਧਰਤੀ ਦੇ ਉੱਤੇ ਫੇਕ ਆਫਰ ਲੈਟਰ ਦੇ ਕੇ ਭੇਜਿਆ ਜਾਂਦਾ ਹੈ। ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਤੇ ਪਹਿਲਾਂ ਤੋਂ ਹੀ ਨੌ ਮਾਮਲੇ ਦਰਜ ਨੇ ਤੇ ਉਹ ਕੈਨੇਡਾ ਤੋਂ ਫਰਾਰ ਹੋ ਕੇ ਭਾਰਤ ਵਾਪਸ ਆਇਆ ਸੀ। ਜਦੋਂ ਉਹ ਵਾਪਸ ਆਉਂਦਾ ਹੈ ਤਾਂ ਜਲੰਧਰ ਦੀ ਮਾਡਲ ਟਾਊਨ ਪੁਲਿਸ ਨੇ ਉਸ ਦੇ ਉੱਤੇ ਕਾਰਵਾਈ ਕੀਤੀ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਤੇ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿਸ ਤਰੀਕੇ ਦੇ ਨਾਲ ਇਹ ਉਹੀ ਸ਼ਖਸ ਹੈ ਜੋ 700 ਸਟੂਡੈਂਟ ਨੂੰ ਫਰਜ਼ੀ ਆਫਰ ਲੈਟਰ ਦੇ ਕੇ ਉਹਨਾਂ ਨੂੰ ਕੈਨੇਡਾ ਭੇਜਣ ਦਾ ਦੋਸ਼ ਹੈ ਜਿਹੜਾ ਆਪਣੇ ਸਿਰ ਹੁਣ ਲੈਂਦਾ ਨਜ਼ਰ ਆ ਰਿਹਾ। ਤਾਂ ਬਿਲਕੁਲ ਆਰੋਪੀ ਦੇ ਖਿਲਾਫ ਅਲੱਗ-ਅਲੱਗ ਧਾਰਾਂ ਦੇ ਤਹਿਤ ਨੌ ਮਾਮਲੇ ਪਹਿਲਾਂ ਤੋਂ ਹੀ ਦਰਜ ਨੇ। ਆਰੋਪੀ ਦੇ ਖਿਲਾਫ LOC ਜਾਰੀ ਕੀਤਾ ਗਿਆ ਹੈ।
ਸਾਡੇ ਮਾਨਯੋਗ ਸੀਪੀ ਸਾਹਿਬ ਸ਼੍ਰੀਮਤੀ ਧਰਮਪ੍ਰੀਤ ਕੌਰ ਜੀ, IPS, Commissioner of Police Jalandhar, ਇਹਨਾਂ ਦੇ ਦਿਸ਼ਾ ਨਿਰਦੇਸ਼ ਥੱਲੇ ਅੱਜ ACP model town ਔਰ SHO model town ਜਿਹੜੀ ਆ, ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਇੱਕ ਦੋਸ਼ੀ ਅਸੀਂ, ਜਿਹਦਾ ਨਾਮ ਬਰਜੇਸ਼ ਮਿਸ਼ਰਾ, ਪੁੱਤਰ ਜੈ ਸ਼ੰਕਰ ਮਿਸ਼ਰਾ, ਵਾਸੀ ਮਕਾਨ ਨੰਬਰ 92, ਇਹ MIG flats ਦਾ ਰਹਿਣ ਵਾਲਾ ਹੈਗਾ ਜਲੰਧਰ ਦਾ। ਇਹ ਜੇ ਤੁਹਾਨੂੰ ਯਾਦ ਹੋਊਗਾ, ਅੱਜ ਤੋਂ 2 ਸਾਲ ਪਹਿਲਾਂ ਇਹ ਕੈਨੇਡਾ ਦੇ ਵਿੱਚ ਇਹ ਕਾਫੀ ਇੱਕ ਇਸ਼ੂ ਖੜਾ ਹੋਇਆ ਸੀਗਾ, ਜਿੱਥੇ ਬੱਚਿਆਂ ਨੂੰ ਜਾਅਲੀ ਆਫਰ ਲੈਟਰ ਲਾ ਕੇ ਔਰ ਉਹਨਾਂ ਦੇ ਉੱਥੇ ਐਡਮਿਸ਼ਨਸ ਕਰਾਈਆਂ ਗਈਆਂ ਸੀਗੀਆਂ ਔਰ ਐਡਮਿਸ਼ਨ ਦੇ ਵਿੱਚ ਇਸ ਸ਼ਖਸ ਨੇ ਜਿਹੜਾ ਹੈਗਾ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਇਹ ਬੱਚੇ ਜਿਹੜੇ ਜਾਅਲੀ ਆਫਰ ਲੈਟਰ ਤਿਆਰ ਕਰਕੇ ਉੱਥੇ ਉਹਨਾਂ ਕੈਨੇਡਾ ਦੇ ਕਾਲਜਸ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਕਰਾਈ ਗਈ ਸੀਗੀ। ਔਰ ਉਸ ਐਡਮਿਸ਼ਨ ਤੋਂ ਬਾਅਦ ਜਦੋਂ ਉਹਨਾਂ ਬੱਚਿਆਂ ਦੀ ਇਹ ਸਟੱਡੀ ਲਾਗੇ ਹੋਈ, ਉਦੋਂ ਜਦੋਂ ਉਹਨਾਂ ਨੇ ਵੈਰੀਫਿਕੇਸ਼ਨ ਕਰਾਈ ਗਈ, ਇਹ ਜਿਹੜੇ ਜਿੰਨੇ ਆਫਰ ਲੈਟਰ ਸੀਗੇ, ਇਹ ਸਾਰੇ ਜਾਅਲੀ ਪਾਏ ਗਏ। ਔਰ ਇਹ ਬੰਦੇ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਹੈਗਾ 6 ਨੰਬਰ ਡਿਵੀਜ਼ਨ ਦੇ ਵਿੱਚ ਨੌ ਮੁਕੱਦਮੇ ਦਰਜ ਹੋਏ ਸੀਗੇ। ਔਰ ਇਹ ਬੰਦਾ ਕੈਨੇਡਾ ਤੋਂ ਭੱਜ ਕੇ ਵਾਪਸ ਇੰਡੀਆ ਆ ਗਿਆ ਸੀਗਾ ਤੇ ਇਹਦੇ ਖਿਲਾਫ ਜਿਹੜੀ ਆ LOC ਇਹ ਜਾਰੀ ਸੀਗੀ। ਔਰ ਇਹ ਬੰਦਾ ਜਿਹੜਾ ਹੈਗਾ ਹੁਣ ਦੁਬਾਰਾ ਫਿਰ ਕੈਨੇਡਾ ਭੱਜਣ ਵਾਲਾ ਸੀਗਾ, ਜਿੱਥੇ ਦਿੱਲੀ ਏਅਰਪੋਰਟ ਦੇ ਉੱਤੇ LOC ਜਾਰੀ ਹੋਣ ਕਾਰਨ ਜਿਹੜਾ ਹੈਗਾ ਉੱਥੇ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ ਇਹਨੂੰ ਜਿਹੜਾ ਰੋਕਿਆ ਗਿਆ ਔਰ ਸਾਨੂੰ ਇਨਫੋਰਮ ਕੀਤਾ ਗਿਆ ਔਰ ਇਹਨੂੰ ਅਸੀਂ ਉੱਥੋਂ ਗ੍ਰਿਫਤਾਰ ਕਰਕੇ ਜਿਹੜਾ ਲਿਆਂਦਾ ਗਿਆ 24/6 ਨੂੰ ਔਰ ਇਹਨੂੰ ਪੇਸ਼ ਕਰਕੇ ਜਿਹੜਾ ਹੈਗਾ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ?
ਇਹਦਾ ਟੋਟਲ 7 ਦਿਨ ਦਾ ਪੁਲਿਸ ਰਿਮਾਂਡ ਆ, ਕਿਉਂਕਿ 9 ਮੁਕੱਦਮੇ ਨੇ, ਕਰੋੜਾਂ ਰੁਪਏ ਦੀ ਠੱਗੀ ਆ ਔਰ ਇਹ ਬੜੀ ਬਿਗ ਫਿਸ਼ ਹੈਗੀ ਆ, ਜਿਹੜੀ ਭੋਲੇ ਭਾਲੇ ਲੋਕਾਂ ਨੂੰ ਜਾਅਲੀ ਆਫਰ ਲੈਟਰ ਦੇ ਕੇ, ਜਾਅਲੀ ਐਡਮਿਸ਼ਨਾਂ ਕਰਾ ਕੇ ਉੱਥੇ ਔਰ ਬਹੁਤ ਲੋਕਾਂ ਨਾਲ ਠੱਗੀਆਂ ਮਾਰੀਆਂ ਨੇ। ਔਰ ਜਿਹੜੇ ਬੱਚੇ ਸੀਗੇ, ਜਿਨ੍ਹਾਂ ਨੇ ਮਾਂ ਪਿਓ ਨੇ ਆਪਣੇ ਇੱਥੋਂ ਪੈਸੇ ਲਾ ਕੇ ਭੇਜੇ ਸੀਗੇ, ਉਹਨਾਂ ਚੋਂ ਕਾਫੀ ਬੱਚੇ ਜਿਹੜੇ ਹੈਗੇ ਆ ਉੱਥੋਂ ਡਿਪੋਰਟ ਵੀ ਹੋ ਚੁੱਕੇ ਆ ਤੇ ਉਹਨਾਂ ਨੇ ਆ ਕੇ ਇੱਥੇ ਐਪਲੀਕੇਸ਼ਨਾਂ ਦਿੱਤੀਆਂ ਸੀਗੀਆਂ। ਇਹਦੇ ਖਿਲਾਫ 9 ਮੁਕੱਦਮੇ ਦਰਜ ਸੀ ਔਰ ਇਹਦੀ ਗ੍ਰਿਫਤਾਰੀ ਨਾਲ ਜਿਹੜਾ ਹੈਗਾ ਬਹੁਤ ਪਰਿਵਾਰਾਂ ਨੂੰ ਰਾਹਤ ਮਿਲੀ ਹੈਗੀ ਆ ਔਰ 7 ਦਿਨ ਦਾ ਰਿਮਾਂਡ ਹਾਸਲ ਕਰਕੇ ਇਹਦੇ ਕੋਲੋਂ ਪੁੱਛਗਿੱਛ ਜਾਰੀ ਆ ਔਰ ਜਿਹੜੇ ਪਰਿਵਾਰਾਂ ਨੂੰ ਨਾਲ ਇਹ ਧੱਕਾ ਹੋਇਆ ਹੈਗਾ ਤੇ ਇਹਨੂੰ ਪੁੱਛਗਿੱਛ ਦੌਰਾਨ ਵੀ ਕਿੱਦਾਂ ਕਿੱਦਾਂ ਤੁਸੀਂ ਕੀ ਕੀ ਬਣਾਇਆ, ਕਿੱਥੋਂ ਕਿੱਥੋਂ ਜਾਅਲੀ ਲੈਟਰ ਤਿਆਰ ਕੀਤੇ, ਜੇ ਇਹਦੇ ਵਿੱਚ ਕਿਸੇ ਹੋਰ ਦੀ ਇਨਵੋਲਵਮੈਂਟ ਹੈਗੀ ਆ, ਉਹ ਵੀ ਤਫਤੀਸ਼ ਦੇ ਦੌਰਾਨ ਜਿਹੜੇ ਹੈਗੇ ਆ ਉਹਨਾਂ ਨੂੰ ਦੋਸ਼ੀ ਬਣਾਇਆ ਜਾਊਗਾ।
ਕਿੰਨੇ ਬੱਚੇ ਸੀਗੇ ਜਿਹੜੇ ਬੱਚੇ ਇਨਵੋਲਵ ਸੀਗੇ, ਜਿਹੜੇ ਬੱਚਿਆਂ ਕੋਲ ਇਹਨੇ ਠੱਗੀ ਮਾਰੀ ਹੈ, ਉਹ ਕਿੰਨੀ ਕੁ ਰਾਸ਼ੀ ਰੋਕੀ ਹੋਈ?
ਸਾਡੇ ਕੋਲ ਤਾਂ ਅਜੇ 9 ਮੁਕੱਦਮੇ ਦਰਜ ਨੇ ਜੀ, ਪਰ ਬਾਕੀ ਜੋ ਇੱਕ ਫਿਗਰ ਸੀਗੀ, ਉਹ ਫਿਗਰ ਸੀਗੀ ਸੌਆਂ ਦੇ ਵਿੱਚ। ਤੇ ਜੇ ਹੁਣ ਇਹਦੀ ਗ੍ਰਿਫਤਾਰੀ ਤੋਂ ਬਾਅਦ ਕੋਈ ਹੋਰ ਇੱਥੇ ਆ ਕੇ ਸਾਡੇ ਕੋਲ ਪੇਸ਼ ਹੁੰਦੇ ਆ ਜਾਂ ਸੀਨੀਅਰ ਅਫਸਰਾਂ ਕੋਲ ਪੇਸ਼ ਹੁੰਦੇ ਆ ਵੀ ਸਾਡੇ ਨਾਲ ਵੀ ਠੱਗੀ ਵੱਜੀ ਸੀ, ਤੇ ਫਿਰ ਜਿੱਦਾਂ ਜਿੱਦਾਂ ਉਹ ਕੋਈ ਐਪਲੀਕੇਸ਼ਨ ਦਊਗਾ, ਉੱਦਾਂ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, 2 ਸਾਲ ਪਹਿਲੇ ਜੇ ਅਸੀਂ ਪਿੱਛੇ ਜਾਈਏ ਤੇ ਨਿਤਿਸ਼ ਘਈ ਨਾਮ ਦਾ ਇੱਕ ਸ਼ਖਸ ਸੀਗਾ ਜੋ ਕਿ ਏਜੰਟ ਸੀਗਾ, ਜੋ ਲੁਧਿਆਣੇ ਤੋਂ ਆਇਆ ਸੀਗਾ। ਸਾਡੇ ਵੱਲੋਂ ਪੂਰੀ ਸਪੋਰਟ ਕੀਤੀ ਗਈ ਸੀ ਪੁਲਿਸ ਪ੍ਰਸ਼ਾਸਨ ਨੂੰ ਤੇ 563 ਪਾਸਪੋਰਟ ਜਿਹੜੇ ਆ ਉਸ ਟਾਈਮ ਹਾਸਿਲ ਹੋਏ ਸੀਗੇ। ਹੁਣ ਸਰ ਉਹ ਬੰਦਾ ਪ੍ਰਸ਼ਾਸਨ ਵੱਲੋਂ ਕਾਬੂ ਵੀ ਕੀਤਾ ਗਿਆ, ਜੇਲ੍ਹ ਵੀ ਭੇਜ ਦਿੱਤਾ ਗਿਆ, ਪਰ ਜਿਹੜੇ ਡਾਕੂਮੈਂਟ ਦਿੰਦੇ ਆ ਫੋਟੋ ਸਟੇਟ ਦਿੰਦੇ, ਜਿਹਦੇ ਕਰਕੇ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਜਲਦੀ ਮਿਲ ਜਾਂਦੀ ਹੈ। ਪਬਲਿਕ ਨੂੰ ਕਿਸ ਤਰ੍ਹਾਂ ਦੀ ਸਰ ਅਵੇਅਰਨੈਸ ਦੇਣਾ ਚਾਹੁੰਦੇ ਹੋ ਤੁਸੀਂ ਕਿ ਜੇ ਏਜੰਟ ਤੋਂ ਕੋਈ ਡਾਕੂਮੈਂਟ ਲੈਣ ਤੋਂ ਕਿਸ ਤਰ੍ਹਾਂ ਦੇ?
ਨਹੀਂ, ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੀ ਤੁਸੀਂ ਗੱਲ ਕਹੀ ਹੈ, ਜੇ ਕਿਸੇ ਨੇ ਆਪਣੇ ਬੱਚੇ ਨੂੰ ਜਾਂ ਏਜੰਟ ਥਰੂ ਬਾਹਰ ਭੇਜਣਾ ਹੈਗਾ, ਪਹਿਲਾਂ ਤਾਂ ਇਹ ਦੇਖਣਾ ਚਾਹੀਦਾ ਹੈਗਾ ਵੀ ਵਾਕਈ ਉਹ ਜਿਹੜਾ ਏਜੰਟ ਹੈਗਾ, ਉਹ ਡੀਸੀ ਆਫਿਸ ਵੱਲੋਂ ਇਹਨਾਂ ਏਜੰਟਸ ਨੂੰ ਜਿਹੜਾ ਹੈਗਾ ਇੱਕ ਲਾਇਸੈਂਸ ਇਸ਼ੂ ਹੁੰਦਾ ਹੈਗਾ। ਔਰ ਮੇਰੀ ਇਹ ਆਪ ਜਿਹੜੀ ਇਹ ਅਪੀਲ ਹੈਗੀ ਹੈ ਵੀ ਜਿਹੜੇ ਲਾਇਸੈਂਸ ਸ਼ੁਦਾ ਏਜੰਟ ਹੈਗੇ ਆ, ਉਹਨਾਂ ਥਰੂ ਹੀ ਜਿਹੜੇ ਜਾਇਜ਼ ਕੰਮ ਕਰਨ ਵਾਲੇ ਹੈਗੇ ਆ, ਉਹਨਾਂ ਥਰੂ ਹੀ ਆਪਣੇ ਬੱਚਿਆਂ ਨੂੰ ਇਹ ਬਾਹਰ ਭੇਜਣ।
ਕੋਈ ਲਿਸਟ ਐਸੀ ਪਬਲਿਕ ਕਰਨੀ ਚਾਹੋਗੇ ਤੁਸੀਂ ਜਿਹੜੇ ਜੈਨੂਅਨ ਜਿਹੜੇ?
ਨਹੀਂ ਜੀ, ਉਹ ਲਿਸਟ ਜਿਹੜੀ ਹੈਗੀ ਆ ਉਹ ਡੀਸੀ ਆਫਿਸ ਤੋਂ ਜਾਰੀ ਹੁੰਦੀ ਹੈਗੀ ਆ, ਠੀਕ ਨਹੀਂ ਗੱਲ? ਜੇ ਕੋਈ ਬੰਦਾ ਏਜੰਟ ਕੋਲ ਜਾਂਦਾ ਹੈਗਾ, ਪਹਿਲਾਂ ਉਹਦਾ ਇਹ ਫਰਜ਼ ਬਣਦਾ ਵੀ ਉਹਨੂੰ ਇਹ ਪੁੱਛੇ ਵੀ ਤੁਸੀਂ ਲਾਇਸੈਂਸ ਜਿਹੜਾ ਟਰੈਵਲ ਏਜੰਸੀ ਚਲਾ ਰਹੇ ਹੋ ਜਾਂ ਕੋਈ ਆਪਣਾ ਆਈਲੈਟ ਸੈਂਟਰ ਜਾਂ ਕੋਈ ਆਪਣਾ ਇੰਸਟੀਚਿਊਟ ਚਲਾ ਰਹੇ ਹੋ, ਵੀ ਉਹਦਾ ਸਾਨੂੰ ਤੁਸੀਂ ਲਾਇਸੈਂਸ ਨੰਬਰ ਦਿਓ ਤਾਂ ਕਿ ਅਸੀਂ ਵੈਰੀਫਿਕੇਸ਼ਨ ਕਰ ਸਕੀਏ।
ਜਿਹੜੇ ਵੀ ਲਾਇਸੈਂਸ ਪ੍ਰੋਵਾਈਡ ਕਰਵਾਏ ਜਾਂਦੇ ਆ ਪ੍ਰਸ਼ਾਸਨ ਵੱਲੋਂ, ਆਈਲੈਟਸ ਦਾ ਵੱਖਰਾ ਜਿਹੜਾ ਲਾਇਸੈਂਸ ਹੁੰਦਾ, ਬਾਹਰ ਭੇਜਣ ਦਾ ਵੱਖਰਾ ਹੁੰਦਾ, ਵਰਕ ਪਰਮਿਟ ਦਾ ਵੱਖਰਾ ਹੁੰਦਾ, ਮਤਲਬ ਹਰ ਇੱਕ ਚੀਜ਼ ਦਾ ਸਰ ਵੱਖਰਾ ਵੱਖਰਾ ਜਿਹੜਾ ਲਾਇਸੈਂਸ ਦਿੱਤਾ ਜਾਂਦਾ। ਕਿ ਤੁਹਾਡੇ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ ਰੂਟੀਨਲੀ ਜਿਹੜਾ ਚੈਕਿੰਗ ਕੀਤੀ ਜਾਏਗੀ ਕਿ ਜਿਨ੍ਹਾਂ ਦੇ ਲਾਇਸੈਂਸ ਹੈਗੇ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਜੇ ਸਾਨੂੰ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਵੀ ਆਊਗੀ, ਜੇ ਨਹੀਂ ਵੀ ਆਊਗੀ, ਤਾਂ ਰੈਂਡਮਲੀ ਅਸੀਂ ਇਸ ਚੀਜ਼ ਨੂੰ ਚੈੱਕ ਕਰਾਂਗੇ ਵੀ ਜਿਹੜੇ ਕੋਈ ਇਹ ਇਹੋ ਜਿਹੇ ਇੰਸਟੀਚਿਊਟ ਖੁੱਲ੍ਹੇ ਹੈਗੇ ਆ, ਜੇ ਉਹ ਤਾਂ ਲਾਇਸੈਂਸ ਧਾਰਕ ਹੈਗੇ ਆ ਫਿਰ ਤਾਂ ਠੀਕ ਆ, ਜਿਹੜੇ ਲਾਇਸੈਂਸ ਧਾਰਕ ਨਹੀਂ ਹੈਗੇ ਫਿਰ ਤਾਂ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਆਏ ਦਿਨ ਇਨੋਸੈਂਟ ਜਿਹੜੇ ਬੱਚੇ ਨੇ ਜਾਂ ਲੋਕ ਨੇ, ਇਹਨਾਂ ਦੇ ਚੰਗੁਲ ਦਾ ਸ਼ਿਕਾਰ ਹੋ ਜਾਂਦੇ ਨੇ। ਇਹਦੇ ਵਾਸਤੇ ਤੁਸੀਂ ਕੋਈ ਐਸੀ ਕੋਈ ਆਪਰੇਸ਼ਨ ਕਰਾਉਣਾ ਚਾਹੋਗੇ, ਚੈਕਿੰਗ ਅਭਿਆਨ ਚਲਾਓਗੇ?
ਨਹੀਂ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਨਾ ਜੀ ਕਿ ਪਬਲਿਕ ਨੂੰ ਇਹ ਅਵੇਅਰਨੈਸ ਇਸ ਚੀਜ਼ ਦੀ ਹੋਣੀ ਚਾਹੀਦੀ ਆ ਕਿ ਜਿਸ ਵੀ ਏਜੰਟ ਕੋਲ ਜਾਣ, ਪਹਿਲਾਂ ਉਹਦਾ ਲਾਇਸੈਂਸ ਨੰਬਰ ਚੈੱਕ ਕਰਨ ਕਿ ਵਾਕਈ ਇਹ ਲਾਇਸੈਂਸ ਧਾਰਕ ਹੈਗਾ। ਜੇ ਲਾਇਸੈਂਸ ਧਾਰਕ ਨਹੀਂ ਹੈਗਾ, ਉਹਦੇ ਕੋਲ ਆਪਣੇ ਬੱਚੇ ਦੀ ਜਾਂ ਕਿਸੇ ਹੋਰ ਕਿਸਮ ਦੀ ਕੋਈ ਫਾਈਲ ਲਾਉਣ ਦੀ ਲੋੜ ਹੀ ਨਹੀਂ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਸਾਮਣੇ ਆਇਆ? ਇਸ ਤੋਂ ਇਲਾਵਾ ਕੌਣ ਕੌਣ ਨਾਲ
ਨਹੀਂ, ਇਹਨੂੰ ਅਜੇ ਕੱਲ੍ਹ ਪੇਸ਼ ਕਰਕੇ ਅਸੀਂ 7 ਦਿਨ ਦਾ ਰਿਮਾਂਡ ਲਿਆ ਜੀ। 7 ਦਿਨ ਦੇ ਰਿਮਾਂਡ ਦੇ ਵਿੱਚ ਇਹਨਾਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਔਰ ਇਹਦੇ ਵਿੱਚ ਜਿਹੜੇ ਬੱਚੇ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਾਇਆ, ਉਹਨਾਂ ਨੂੰ ਵੀ ਦੁਬਾਰਾ ਤਫਤੀਸ਼ ਦੇ ਵਿੱਚ ਸ਼ਾਮਲ ਤਫਤੀਸ਼ ਕਰਕੇ ਔਰ ਦੁਬਾਰਾ ਉਹਨਾਂ ਨਾਲ ਕਿੰਨੇ ਪੈਸੇ ਦੀ ਠੱਗੀ ਵੱਜੀ ਆ, ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਤਫਤੀਸ਼ ਦੌਰਾਨ ਕੀਤੀਆਂ ਜਾਣਗੀਆਂ।
ਹੁਣ ਤੁਸੀਂ ਕਹਿੰਦੇ ਡਿਪੋਰਟ ਹੋ ਕੇ ਬੱਚੇ ਆਏ, ਉਸ ਤੋਂ ਬਾਅਦ ਉਹਨਾਂ ਪਰਿਵਾਰਕ ਮੈਂਬਰਾਂ ਜਾਂ ਬੱਚਿਆਂ ਨੂੰ ਤੁਸੀਂ ਮਿਲੇ?
ਨਹੀਂ, ਅਜੇ ਤੱਕ ਤਾਂ ਨਹੀਂ ਮਿਲੇ। ਅਜੇ ਤਾਂ ਇਹਦੀ ਗ੍ਰਿਫਤਾਰੀ ਪਾ ਕੇ ਇਹਨੂੰ ਪੇਸ਼ ਕਰਕੇ ਰਿਮਾਂਡ ਲਿਆ, ਪਰ ਇਹ ਤਫਤੀਸ਼ ਦਾ ਇੱਕ ਹਿੱਸਾ ਹੈਗਾ ਜਿਹਨੂੰ ਅਸੀਂ ਬੁਲਾ ਕੇ ਉਹਨਾਂ ਨੂੰ, ਮੁਦਈਆਂ ਨੂੰ ਵੀ ਬੁਲਾ ਕੇ ਉਹਨਾਂ ਦੀ ਤਸੱਲੀ ਕਰਾਵਾਂਗੇ।
ਇਹ ਮਿਸ਼ਰਾ ਸਰ ਕਿਸ ਤਰ੍ਹਾਂ ਟਰੈਪ ਕਿੱਦਾਂ ਲੈਂਦਾ ਸੀ, ਭੋਲੇ ਭਾਲੇ ਲੋਕਾਂ ਨੂੰ ਕਿਸ ਤਰ੍ਹਾਂ ਫਸਾਉਂਦਾ ਸੀ?
ਦੇਖੋ ਜੀ, ਇਹਨੇ ਆਪਣਾ ਇੱਕ ਆਫਿਸ ਖੋਲ੍ਹ ਰੱਖਿਆ ਸੀਗਾ ਇੱਥੇ। ਉਸ ਆਫਿਸ ਜ਼ਰੀਏ ਜਿਹੜਾ ਹੈਗਾ ਜਾਅਲੀ ਆਫਰ ਲੈਟਰ ਤਿਆਰ ਕਰਕੇ ਬਾਹਰਲੇ ਕਾਲਜਸ ਦੇ ਤੇ ਬੱਚਿਆਂ ਨੂੰ ਉੱਥੇ ਭੇਜਦਾ ਸੀ ਤੇ ਉੱਥੇ ਜਿਵੇਂ ਕਿਸੇ ਕਾਲਜ ਦਾ ਭੇਜਿਆ ਔਰ ਉਹਨੂੰ ਕਰਕੇ ਤੇ ਉੱਥੇ ਦੁਬਾਰਾ ਐਡਮਿਸ਼ਨ ਕਿਸੇ ਹੋਰ ਕਾਲਜ ਦਵਾ ਦੇਣੀ। ਜਦੋਂ ਬੱਚਾ ਉੱਥੇ ਪਹੁੰਚ ਗਿਆ, ਵੀਜ਼ਾ ਲੱਗ ਗਿਆ, ਉਹ ਜਦੋਂ ਉਹਦੇ ਆਫਰ ਲੈਟਰ ਦੇ ਉੱਤੇ ਉਹ ਕਹਿੰਦੇ ਸੀ ਵੀ ਆਫਰ ਲੈਟਰ ਬਾਅਦ ਚ ਵੈਰੀਫਾਈ ਹੁੰਦਾ, ਆਫਰ ਲੈਟਰ ਪਹਿਲਾਂ ਵੈਰੀਫਾਈ ਨਹੀਂ ਹੁੰਦਾ। ਜਦੋਂ ਆਫਰ ਲੈਟਰ ਵੈਰੀਫਾਈ ਹੋਏ, ਉਹ ਆਫਰ ਲੈਟਰ ਜਾਅਲੀ ਪਾਏ ਗਏ, ਉਹਨਾਂ ਬੱਚੇ ਡਿਪੋਰਟ ਕਰਤੇ।